ਆ ਗਿਆ ਓਏ, ਆ ਕੀ ਡਰਾਮਾ ਹੈ?
ਓ ਸੌਰੀ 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 ਸੌਰੀ। ਜੱਫੀ ਦੋ ਵਾਰ ਸੀ ਨਾ।
ਪਤਾ ਕੌਣ ਸੀ ਉਹ? ਸ਼ਾਨ ਮਲਟੀਟੈਕ ਵਾਲਿਆਂ ਦੀ ਫਾਈਨੈਂਸ ਟੀਮ ਦੀ ਹੈੱਡ ਸੀ। ਫੋਨ ਨੰਬਰ ਲੈ ਕੇ ਗਈ ਆ। ਆਪਾਂ ਨੂੰ ਪਤਾ ਕਿੰਨਾ ਕੰਮ ਹੈ ਉਹ ਤੋਂ। ਡਰਟੀ ਮਾਈਂਡਸ।
ਉਹੀ ਮਰੀ ਨੇਰ।
ਹੈਲੋ, ਹਾਂਜੀ ਬੇਬੀ, ਘੰਟਾ ਕੁ ਹੋਰ ਲੱਗੂਗਾ। ਹਾਂਜੀ ਹਾਂਜੀ, ਰੋਟੀ ਖਾ ਕੇ ਆਵਾਂਗਾ। ਓਹੋ, ਆਫਿਸ ਦੀ ਦਾਲ ਰੋਟੀ ਹੋਰ ਕੀ। ਨਹੀਂ ਨਹੀਂ, ਉਹ ਅੱਛਾ ਅੱਛਾ, ਗੁੱਸੇ ਨਾ ਹੋ, ਤੁਹਾਡੇ ਨਾਲ ਵੀ ਖਾ ਲਾਂਗਾ। ਹਾਂਜੀ ਹਾਂਜੀ ਹਾਂਜੀ, ਲਵ you to. ਹਾਂਜੀ ਹਾਂਜੀ, ਲਵ you 2 3 4, bye bye.
ਹਾਏ ਹਾਏ ਹਾਏ, ਲਵ you 2, love you 3, love you 4, ਸਾਰਾ ਦਸ ਤੱਕ ਕਹਿ ਦੇਣਾ ਸੀ।
ਯਾਰ ਪਤਾ ਨਹੀਂ ਐਡੇ ਗਿਰੇ ਹੋਏ ਬੇਸ਼ਰਮ ਲੋਕ ਆਪਦੀ ਵਾਈਫਾਂ ਨੂੰ ਝੂਠ ਬੋਲ ਕੇ ਘਰੇ ਜਾ ਕੇ ਫੇਸ ਟੂ ਫੇਸ ਗੱਲ ਕਿਵੇਂ ਕਰ ਲੈਂਦੇ ਨੇ।
ਸੱਚ ਬੋਲ ਕੇ ਗੱਲ ਕਰਨਾ ਹੋਰ ਵੀ ਔਖਾ ਹੈ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹ ਜਨਾਨੀਆਂ ਉਦੋਂ ਹੀ ਫੋਨ ਕਰਦੀਆਂ ਨੇ ਜਦੋਂ ਬੰਦੇ ਪੀਣ ਪੈਂਦੇ ਖੋਰੇ, ਇਹਨਾਂ ਨੂੰ ਮੁਸ਼ਕ ਆਉਂਦਾ।
ਇਹਨੂੰ ਜ਼ਿਆਦਾ ਐਕਸਪੀਰੀਅੰਸ ਹੈ।
ਆ ਚਲੋ ਹੁਣ ਫੋਨ ਫਾਨ ਜੇ ਛੱਡੋ ਯਾਰ। ਓਏ ਭੁੱਖ ਲੱਗੀ ਆ, ਉਹਨੂੰ ਬੁਲਾਓ। ਭਈਆ ਮੈਨਿਊ ਲਾਣਾ।
ਓਏ ਆ ਸੰਜੋਗ ਦਾ ਫੋਨ ਨਹੀਂ ਓਏ ਕਿ ਮੈਨੂੰ ਚੜ ਗਈ ਓਏ? ਨਾਲੇ ਤੇਰਾ ਇਹਦੇ ਨਾਲ ਬ੍ਰੇਕਡਾਊਨ ਜਿਹਾ ਹੋ ਗਿਆ ਸੀ।
ਓਏ ਬ੍ਰੇਕਡਾਊਨ ਨਹੀਂ ਹੁੰਦਾ ਚਵਲਾ, ਬ੍ਰੇਕਅਪ ਹੁੰਦਾ।
ਚੱਲ ਚੱਕ ਲੈ ਹੁਣ, ਸੁਣ ਜਾ ਕਦੋਂ ਹੋ ਗਿਆ।
ਲੈ ਆਪਾਂ ਕਿਉਂ ਚੁੱਕਣਾ, ਆਪਾਂ ਨੂੰ ਕੀ ਲੋੜ ਆ, ਖਬਰ ਹੈ ਕੀ ਡਰਾਮਾ ਹੋਣਾ ਇਹਦਾ ਹੁਣ 6 ਮਹੀਨੇ ਬਾਅਦ।
ਇਹ ਵੀ ਸਹੀ ਹੈ, ਸਟੈਂਡ ਹੈ ਬਈ ਅਗਲੇ ਦਾ।
ਬਿਲਕੁਲ।
ਭਈਆ ਮੈਨਿਊ ਲੈ ਆਓ, ਮੇਨ ਕੋਰਸ ਆਰਡਰ ਕਰਨਾ।
ਓਏ ਲੈ ਆਉਂਦੇ ਆ ਮੈਨੂੰ। ਲੈ ਫੇਰ ਆ ਗਿਆ ਮੈਡਮ ਦਾ।
ਹੈਲੋ
ਹਾਈ ਅਮਰੀਕ।
ਉਹ ਲਿਆ ਮੇਰੇ ਨਾਲ ਕਰਾ ਗੱਲ।
ਸੰਜੋਗ, ਇੱਕ ਮਿੰਟ ਕਰਦਾ ਯਾਰ। ਹੈਲੋ, ਹਾਂਜੀ।
ਕੁਲਜਿੰਦਰ ਤੇ ਕਰਮਜੀਤ ਨਾਲ ਬੈਠਾ ਹੈ? ਉਹੀ ਆਪਣੇ DLF phase 3 ਵਾਲੀ ਥਾਂ।
ਅੱਛਾ, ਆ ਪੁੱਛਣ ਲਈ ਫੋਨ ਕੀਤਾ ਤੂੰ? ਹਾਂਜੀ, ਉੱਥੇ ਬੈਠੇ ਆ।
ਇਹ ਪੁੱਛਣ ਵਾਸਤੇ ਫੋਨ ਕੀਤਾ ਹੈ ਕਿ ਤੇਰੇ ਤੋਂ ਕਦੇ ਕੋਈ ਫੋਨ ਫੋਨ ਨਹੀਂ ਹੋਇਆ? ਦੁਸ਼ਮਣ ਸਮਝਣ ਲੱਗ ਗਿਆ ਮੈਨੂੰ।
ਫੋਨ ਤਾਂ ਤੂੰ ਵੀ ਕਰ ਸਕਦੀ ਸੀ, ਤੂੰ ਕਿਹੜਾ ਕੀਤਾ?
ਤੈਨੂੰ ਕਦੇ ਕੁੜੀਆਂ ਦੀ ਸਮਝ ਨਹੀਂ ਆਉਣੀ।
ਅੱਛਾ, ਸਾਰੀਆਂ ਸਮਝਾਂ ਤੈਨੂੰ ਹੀ ਨੇ ਬਸ। ਹੈਂ? ਹੈਲੋ ਸੰਜੋਗ, ਹੈਲੋ, ਆਵਾਜ਼ ਆ ਰਹੀ ਹੈ ਮੇਰੀ? Hello hello hello.
Amrik, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ, ਪਰ ਤਾਂ ਹੀ ਜੇ ਤੂੰ ਵੀ ਮਿਲਣਾ ਹੋਵੇ।
ਕਦੋਂ?
ਹੁਣੇ ਹੋਰ ਕਦੋਂ? ਆ ਨਾਲੇ ਆਉਂਦਾ ਹੋਇਆ ਕਟਰੀਨਾ ਲਈ ਟ੍ਰੀਟ ਲੈ ਆਈ। Okay bye.
ਕੀ ਹੋਇਆ?
ਕੁਛ ਨਹੀਂ, ਮਿਲਣ ਨੂੰ ਕਹਿੰਦੀ ਸੀ,
ਫੇਰ
ਮੈਂ ਸਾਫ਼ ਮਨਾ ਕਰਤਾ।
ਬਿੱਲ ਲੈ ਆਓ, main course cancel. Hello.
Hi.
Oh hi.
Thank you so much. ਬੈਠ।
ਸੰਜੋਗ, ਸਭ ਠੀਕ ਹੈ ਨਾ?
ਸੀਰਤ ਦਾ ਵਿਆਹ ਪੱਕਾ ਹੋ ਗਿਆ ਯਾਰ।
ਹੋ, ਫਿਰ ਖੁਸ਼ੀ ਵਾਲੀ ਗੱਲ ਨਹੀਂ?
ਤੇ ਬੇਬੇ ਨੇ ਮੇਰੇ ਵਾਸਤੇ ਵੀ ਮੁੰਡਾ ਲੱਭ ਲਿਆ।
ਓ।
ਤੂੰ ਜਾਣਦਾ ਨਹੀਂ ਬੇਬੇ ਨੂੰ ਅਮਰੀਕ, ਬਹੁਤ ਸ਼ਾਤਿਰ ਨੇ। ਮੈਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਮੇਰਾ ਵਿਆਹ ਹੋ ਗਿਆ।
ਸੰਜੋਗ, ਮੈਂ
ਤੈਨੂੰ ਮੇਰੀ ਹੈਲਪ ਕਰਨੀ ਪਊਗੀ ਅਮਰੀਕ, ਤੈਨੂੰ ਮੇਰੇ ਨਾਲ ਪਿੰਡ ਚੱਲਣਾ ਪੈਣਾ। ਇਹ ਕਹਿ ਕੇ ਕਿ ਆਪਾਂ ਰਿਲੇਸ਼ਨਸ਼ਿਪ 'ਚ ਆ, ਮੈਂ ਉਹਨਾਂ ਦੇ ਪ੍ਰੈਸ਼ਰ ਤੋਂ ਬਚ ਜਾਊਂਗੀ।
ਪਤਾ ਸੀ ਮੈਨੂੰ।
ਕੀ ਪਤਾ ਸੀ?
ਪਤਾ ਸੀ ਮੈਨੂੰ ਕਿ ਤੂੰ ਮੈਨੂੰ ਸੱਦਿਆ ਤਾਂ ਜ਼ਰੂਰ ਤੇਰਾ ਕੋਈ ਨਾ ਕੋਈ ਮਤਲਬ ਹੋਣਾ।
ਜੇ ਪਤਾ ਸੀ ਫਿਰ ਆਇਆ ਕਿਉਂ? ਕੀ
ਕੀ ਕੀ
ਦੰਦ ਕਿਉਂ ਕੱਢੇ?
ਤਾਂ ਆਪਣੇ ਹੀ ਕੱਢੇ ਨੇ, ਤੇਰੇ ਤਾਂ ਨਹੀਂ ਕੱਢੇ ਦੰਦ। ਕਟਰੀਨਾ ਕਿੱਥੇ ਆ? ਕੈਟ ਕੈਟਾ ਦੇਖ ਮੈਂ ਕੀ ਲੈ ਕੇ ਤੇਰੇ ਲਈ।
ਮੇਰੇ ਨਾਲੋਂ ਜ਼ਿਆਦਾ ਤੈਨੂੰ ਕਟਰੀਨਾ ਦੀ ਫਿਕਰ ਹੈ।
ਬਿੱਲੀਆਂ ਪਤਾ ਕਿੰਨੀਆਂ ਵਫਾਦਾਰ ਹੁੰਦੀਆਂ।
ਵਫਾਦਾਰ ਬਿੱਲੀਆਂ ਨਹੀਂ, ਕੁੱਤੇ ਹੁੰਦੇ ਆ।
ਕੁੱਤੇ ਬਿੱਲੀਆਂ ਦੀ ਵਫਾਦਾਰੀ ਦਾ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ। ਕੈਟ ਕਮ ਕਮ ਮਿਆਉ।
ਤੈਨੂੰ ਚੱਲਣਾ ਪੈਣਾ ਮੇਰੇ ਨਾਲ ਅਮਰੀਕ।
ਓਹੋ ਹੋ ਹੋ ਹੋ, ਇੰਨੀ ਦਹਿਸ਼ਤ!
ਫਿਰ ਤੂੰ ਜੋ ਕਹਿੰਦਾ ਸੀ ਤੂੰ ਮੇਰੀ ਇੰਡੀਪੈਂਡੈਂਸ ਦੀ ਕਦਰ ਕਰਦਾ, ਮੇਰੇ ਹਰ ਫੈਸਲੇ ਦੀ ਰਿਸਪੈਕਟ ਕਰਦਾ, ਉਹ ਸਭ ਝੂਠ ਸੀ।
ਤੈਨੂੰ ਕੀ ਲੱਗਦਾ?
ਫਿਰ ਚੱਲ ਨਾ ਯਾਰ, ਹਫਤੇ ਦੀ ਗੱਲ ਹੈ ਬਸ। ਤੂੰ ਤਾਂ ਜਾਣਦਾ ਹੈ ਮੈਨੂੰ, ਤੈਨੂੰ ਪਤਾ ਹੈ ਮੈਂ ਲਾਈਫ ਤੋਂ ਕੀ ਚਾਹੁੰਦੀ ਆ।
ਸੰਜੋਗ ਦੇਖ, ਮੈਂ ਚੰਗੀ ਤਰ੍ਹਾਂ ਜਾਣਦਾ ਤੂੰ ਲਾਈਫ ਤੋਂ ਕੀ ਚਾਹੁੰਦੀ ਹੈ ਤੇ ਇਸ ਗੱਲ ਦੀ ਮੈਂ ਰਿਸਪੈਕਟ ਕਰਦਾ। ਮੈਂ ਤੇਰੀ ਰਿਸਪੈਕਟ ਕਰਦਾ, ਪਰ ਮੈਂ ਆਪਣੀ ਵੀ ਰਿਸਪੈਕਟ ਕਰਦਾ ਤੇ ਮੈਂ ਇਸ ਚੱਕਰ 'ਚ ਪੈ ਕੇ ਨਾ ਆਪਣੀ ਰਿਸਪੈਕਟ ਦੀਆਂ ਧੱਜੀਆਂ ਨਹੀਂ ਉਡਵਾਉਣੀਆਂ, ਸਮਝੀ? ਸਤਿ ਸ਼੍ਰੀ ਅਕਾਲ। ਆ ਖਵਾ ਦੀ ਉਹਨੂੰ, ਕਿਤੇ ਆਪ ਖਾ ਜਾਵੇਂ।
ਅਮਰੀਕ, ਮੈਂ ਜ਼ਹਿਰ ਖਾ ਲੈਣਾ।
ਤੂੰ ਨਾ ਡਰਾਮਿਆਂ 'ਚ ਕੰਮ ਲੱਭ ਲੈ, ਮੈਂ ਤੈਨੂੰ ਦੱਸਾਂ ਬਹੁਤ ਸੋਹਣਾ ਜ਼ਹਿਰ ਖਾਏਂਗੀ।
ਰੋਏਗਾ ਤੂੰ ਇਹ ਸੋਚ ਕੇ ਕਿ ਆਪਣੀ ਜਿੱਦ 'ਚ ਕਿਸੇ ਦੀ ਜ਼ਿੰਦਗੀ ਦਾਅ ਤੇ ਲਾਤੀ ਸੀ।
Good night.
Katrina ਵੀ ਅਨਾਥ ਹੋ ਜੂਗੀ।
ਤੂੰ ਜਾਣਦਾ ਨਹੀਂ ਬੇਬੇ ਨੂੰ ਅਮਰੀਕ, ਬਹੁਤ ਸ਼ਾਤਿਰ ਨੇ। ਮੈਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਮੇਰਾ ਵਿਆਹ ਹੋ ਗਿਆ।
ਕਦੋਂ ਜਾਣਾ?
ਕੱਲ ਸਵੇਰੇ ਸਵੇਰੇ। Thank you Amrik, ਬਚਾ ਲਿਆ ਤੂੰ ਮੈਨੂੰ।
ਫਸਾ ਲਿਆ ਤੂੰ ਮੈਨੂੰ।